ਬਿਕਰਮ ਮਜੀਠੀਆ ਨੂੰ ਅੱਜ ਮਜੀਠਾ ਵਿਖੇ ਲਿਆਂਦਾ ਗਿਆ ਹੈ, ਕਿਉਂਕਿ ਸਾਰੇ ਮੀਡੀਏ ਦਾ ਔਰ ਸਰਕਾਰ ਦਾ ਜਿਹੜਾ ਧਿਆਨ ਆ ਉਧਰ ਹੈ, ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਇੱਥੇ ਨਸਲਾਂ ਦੀ ਗੱਲ ਹੈ, ਫਸਲਾਂ ਦੀ ਗੱਲ ਨਹੀਂ। ਫਸਲਾਂ ਤਾਂ ਦੁਬਾਰੇ ਵੀ ਹੋ ਜਾਣਗੀਆਂ। ਜੇ ਦੇਸ਼ ਵਿੱਚੋਂ ਅਨਾਜ ਮੁੱਕ ਜੂਗਾ, ਆਪਦਾ ਗਹਿਣਾ ਗੱਟਾ ਵੇਚ ਕੇ ਅਗਲਾ ਮਤਲਬ ਦੂਸਰੇ ਦੇਸ਼ ਤੋਂ ਲੈ ਲੂਗਾ ਅਨਾਜ। ਤਾਂ ਭੁੱਖ ਬੰਦਾ ਹਾਲੇ ਜਰ ਸਕਦਾ ਹੁੰਦਾ। ਜਿਹੜੇ ਨਸ਼ੇ ਨਾਲ ਬੰਦੇ ਮਰ ਗਏ ਨਾ ਤੇ ਜਾਂ ਮਤਲਬ ਬਰਬਾਦ ਹੋ ਗਏ ਘਰ, ਉਹ ਬੜੇ ਲੋਕਾਂ ਵਾਸਤੇ ਇਹ ਜਿਹੜਾ ਮੁੱਦਾ ਹੈ, ਇਹ ਖਿੱਚ ਦਾ ਕੇਂਦਰ ਤੇ ਅਹਿਮ ਬਣਿਆ ਹੋਇਆ ਹੈ। ਹੁਣ ਮਜੀਠਾ ਵਿਖੇ ਲਿਆਂਦਾ ਹੈ ਤੇ ਇਹਨੂੰ ਮਤਲਬ ਸਾਰੀ ਵਿਜੀਲੈਂਸ ਜਾਂਚ ਕਰ ਰਹੀ ਹੈ ਇਹਦੀ। ਅੰਮ੍ਰਿਤਪਾਲ ਨੂੰ, ਭਾਈ ਅੰਮ੍ਰਿਤਪਾਲ ਨੂੰ ਇਹ ਬੰਦਾ ਗਾਲਾਂ ਕੱਢਦਾ ਹੁੰਦਾ ਸੀ ਕਿ ਜੇ 10 ਮਿੰਟ ਮੈਨੂੰ ਦੇ ਦਿਓ, ਮੈਂ ਬੰਦੇ ਦਾ ਪੁੱਤ ਬਣਾ ਦੂੰ, ਤੇਰਾ ਉਹਦੇ ਨਾਲ ਵੱਟ ਦਾ ਰੌਲਾ ਨਹੀਂ। ਉਹਨਾਂ ਨੇ ਇੱਕ ਵਿਚਾਰੇ ਉਹ ਗਲਤੀ ਨਾਲ ਥਾਣੇ 'ਚ ਚਲੇ ਗਏ, ਉਹਨਾਂ ਤੋਂ ਇੱਕ ਗਲਤੀ ਹੋ ਗਈ, ਠੀਕ ਆ, ਉਹ 307 ਬਣਦੀ ਸੀ, NS act ਲੱਗ ਗਈ, ਨੈਸ਼ਨਲ ਸਿਕਿਉਰਿਟੀ ਐਕਟ ਲੱਗ ਗਿਆ। ਚਲੋ ਕਾਇਦੇ ਕਾਨੂੰਨ ਦਾ ਨਹੀਂ ਪਤਾ ਹੁੰਦਾ, ਸਰਕਾਰ ਨੂੰ ਵੀ ਪਹਿਲੀ ਵਾਰ ਛੱਡ ਦੇਣਾ ਚਾਹੀਦਾ ਹੈ। ਜੇ ਬੰਦੇ ਤੋਂ ਗਲਤੀ ਹੋ ਜੇ ਨਾ, ਨਹੀਂ ਪਤਾ ਹੁੰਦਾ, ਤਾਂ ਛੋਟੇ ਜੁਰਮ ਵਿੱਚ ਛੱਡ ਦੇਣਾ ਚਾਹੀਦਾ ਹੈ। ਸਾਡਾ ਕਾਨੂੰਨ ਵੀ ਇਹ ਕਹਿੰਦਾ ਵੀ ਜੇ 9 ਬੰਦੇ ਦੋਸ਼ੀ ਹੈ, ਇੱਕ ਬੰਦੇ ਨੇ ਨਹੀਂ ਕੁਝ ਕਰਿਆ, ਤਾਂ ਮਤਲਬ ਉਹਦਾ ਕਰਕੇ 9 ਵੀ ਬਰੀ ਹੋ ਜਾਂਦੇ ਹੁੰਦੇ ਆ, ਵੀ ਯਾਰ ਨਜਾਇਜ਼ ਨਾ ਹੋ ਜੇ। ਚਲੋ ਇਹ ਸਰਕਾਰ ਦਾ ਕੰਮ ਸੀ। ਇਹੀ ਉਦੋਂ ਸਰਕਾਰ ਦੇ ਕੰਨ ਭਰਦੇ ਸੀ, ਬੀਬੀ ਹਰਸਿਮਰਤ ਕੌਰ ਬਾਦਲ ਦੀਆਂ ਵੀਡੀਓ ਕੱਢ ਲਓ ਵੀ ਭਾਈ ਅੰਮ੍ਰਿਤਪਾਲ ਬਾਰੇ ਕਿਵੇਂ ਬੋਲਦੀ ਸੀ, ਜਾਂ ਇਹ ਮਜੀਠੀਆ, ਬਿੱਟੂ, ਹੋਰ ਐਂਡ ਅਦਰਜ ਕਿੰਨੇ ਬੰਦੇ ਨਾ ਕਾਂਗਰਸ ਦੇ ਸੀਗੇ। ਚਲੋ ਹੁਣ ਅੰਦਰ ਕਰਾਤਾ ਇਹਨਾਂ ਨੂੰ, ਇਹ ਸੀ ਸਾਡਾ ਜਿਹੜਾ ਘਰਾਣਿਆਂ ਦਾ ਰਾਜ ਆ ਉਹ ਨਾ ਖਤਮ ਹੋ ਜੇ, ਤੇ ਹੁਣ ਆਪਦੇ ਤੇ ਪੈ ਗਈ, ਹੁਣ ਚਿੰਤਾ ਖੜੀ ਹੋ ਗਈ। ਅੱਜ ਵਿਜੀਲੈਂਸ ਵੱਲੋਂ ਮਜੀਠੇ ਲਿਆਂਦਾ ਗਿਆ ਹੈ। ਦੇਖੋ ਉੱਥੋਂ ਕੀ ਮਿਲਦਾ ਉਹਨਾਂ ਨੂੰ, ਜੋ ਕੁਝ ਮੰਨਿਆ ਇਹ। ਤੇ ਉਸ ਤੋਂ ਬਾਅਦ ਭਾਈ ਇਹ ਹੈ ਕਿ ਸਰਕਾਰ ਇਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣ ਦੀ ਤਿਆਰੀ ਵਿੱਚ ਹੈ ਕਹਿੰਦੇ। ਹੁਣ ਇਹਨੂੰ ਡਰ ਹੋਰ ਸਤਾਈ ਜਾਂਦਾ ਉੱਥੇ ਵੀ ਯਾਰ ਮੈਂ ਇਹਨਾਂ ਨੂੰ ਪੁੱਠਾ ਬੋਲਿਆ ਤੇ ਉੱਥੇ ਜੇਲ੍ਹ ਦੇ ਵਿੱਚ ਨਾਲ ਉਹਨਾਂ ਨਾਲ ਕੋਈ ਰੌਲਾ ਹੈ। ਹੁਣ ਪ੍ਰਧਾਨ ਮੰਤਰੀ ਬਾਜੇਕੇ, ਉਹਦੇ ਨਾਲ ਕਾਹਦਾ ਰੌਲਾ ਸੀ ਦਾ ਵਿਚਾਰੇ ਨੂੰ? ਉਹਦੇ ਨਾਲ ਵੱਟ ਦਾ ਰੌਲਾ ਸੀ। ਉਹ ਤਾਂ ਸ਼ਰੀਫ ਬੰਦਾ ਸੀ, ਚਲੋ ਗੁਰੂ ਵਾਲਾ ਬਣ ਗਿਆ, ਅੰਮ੍ਰਿਤ ਛਕ ਲਿਆ, ਉਦੋਂ ਬਾਅਦ ਉਹ ਹੋਰ ਭੇਟ ਚੜ ਗਿਆ। ਮਤਲਬ ਉੱਥੇ ਕਿੱਥੇ ਤਾਂ ਹੁਣ ਉਹਨਾਂ ਬੰਦਿਆਂ ਨੇ ਇਹਦੀ ਮਦਦ ਕਰਨੀ ਸੀ, ਕਿੱਥੇ ਇਹਨੇ ਹੁਣ ਵੈਰ ਵਿਰੋਧ ਪਾ ਲਿਆ ਉਹਨਾਂ ਬੰਦਿਆਂ ਨਾਲ। ਉਹਦਾ ਕੋਈ ਰੌਲਾ ਨਹੀਂ, ਤੁਸੀਂ ਪਿੱਛੇ ਜਾ ਕੇ ਫਰੋਲ ਲਓ, ਵੀਡੀਓ ਵੀ ਦੱਸ ਦਿੰਦੀ ਆ ਵੀ ਸਾਡਾ ਰੌਲਾ ਕੀ ਹੈ। ਬੰਦਾ ਜਦੋਂ ਕੋਈ ਬੋਲਦਾ ਨਾ ਚੈਨਲ ਤੇ, ਉਹਦਾ ਅਨੁਭਵ ਹੋ ਜਾਂਦਾ ਵੀ ਯਾਰ ਇਹ ਅਸਲ ਵਿੱਚ ਇਹਦਾ ਰੌਲਾ ਆਹ ਹੈ।
ਤੇ ਉਹਨਾਂ ਨਾਲ ਕੋਈ ਰੌਲਾ ਨਹੀਂ। ਹੁਣ ਡਿਬਰੂਗੜ੍ਹ ਜਿਹੜੇ ਨੂੰ ਸਰਕਾਰ ਭੇਜਦੀ ਹੈ, ਉੱਥੋਂ ਬਿਕਰਮ ਨੂੰ ਵੀ ਪਤਾ ਹੈ ਵੀ ਮਤਲਬ ਛੇਤੀ ਛੇਤੀ ਬੰਦਾ ਮੁੜਦਾ ਨਹੀਂ, 2-4 ਸਾਲ ਲਾਉਣੇ ਪੈਂਦੇ ਆ। ਜਿਵੇਂ ਪਹਿਲਾਂ ਕਾਲੇ ਪਾਣੀਆਂ ਦੀ ਸਜ਼ਾ ਦਿੰਦੇ ਸੀ ਵੀ ਭਾਈ ਤੁਹਾਡਾ ਬੰਦਾ ਕਾਲੇ ਪਾਣੀ ਭੇਜਤਾ, ਉੱਥੋਂ ਸੰਕੇਤ ਮਿਲ ਜਾਂਦਾ ਸੀ ਵੀ ਆਪਦਾ ਭਾਈ ਆਪਦਾ ਕਰੋ ਤੇ ਖਾਓ, ਇਹਦੇ ਤੇ ਨਾ ਰਹੋ ਵੀ ਕਾਲੇ ਪਾਣੀ ਤੋਂ ਆਊਗਾ, ਤੁਹਾਨੂੰ ਕਮਾ ਕੇ ਦੇਊਗਾ। ਉੱਥੇ ਬੰਦਾ ਸਮਝ ਜਾਂਦਾ ਸੀ, ਚਾਹੇ ਜਾਇਜ਼ ਆ ਨਜਾਇਜ਼ ਆ, ਉਹ ਬਾਅਦ ਦੀਆਂ ਗੱਲਾਂ। ਹੁਣ ਡਿਬਰੂਗੜ੍ਹ ਵਿੱਚ ਜਿਹੜਾ ਜਾਂਦਾ ਹੈ, ਉਹ ਘੱਟੋ ਘੱਟ 5 ਸਾਲ ਦੀ ਗਰੰਟੀ ਹੋ ਜਾਂਦੀ ਹੈ ਉੱਥੇ, ਕਿਉਂਕਿ ਇਹ ਸਪੈਸੀਫਿਕ ਜੁਰਮਾਂ ਦੇ ਵਿੱਚ ਬੇਲਾਂ ਨਹੀਂ ਮਿਲਦੀਆਂ। ਉਹ ਜੇ ਬੇਲਾਂ ਮਿਲਦੀਆਂ ਤਾਂ ਉਹ ਉਹੋ ਜਿਹੀ ਜਗ੍ਹਾ ਤੇ ਭੇਜਦੇ ਨਹੀਂ। ਤੇ ਹੁਣ ਇਹਨੂੰ ਡਰ ਸਤਾ ਰਿਹਾ ਹੈ ਕਿ ਯਾਰ ਮੈਨੂੰ ਇੱਥੇ ਹੁਣ ਕਾਫੀ ਟਾਈਮ ਲਾਉਣਾ ਪੈਣਾ। ਉਹ ਤਾਂ ਭਾਈ ਲਾਉਣਾ ਪੈਣਾ ਜਦੋਂ ਹੁਣ ਲੋਕਾਂ ਦੇ ਧੀ ਪੁੱਤ ਮਾਰੇ ਆ, ਘਰ ਪੱਟੇ ਆ। ਹੁਣ ਇਹ ਜਿਹੜੀ ਗੱਲ ਕਹਿੰਦਾ ਸੀ ਨਾ ਵੀ ਭਗਵੰਤ ਸਿਆਂ ਚੀਕਾਂ ਕਢਾ ਦੂੰ, ਭਗਵੰਤ ਸਿਆਂ ਮੈਂ ਐਂ ਕਰ ਦੂੰ, ਭੰਡਾ ਤੇਰੇ ਨਾਲ ਐਂ ਕਰ ਦੂੰ, ਜਿਹੜਾ ਭਗਵੰਤ ਮਾਨ ਆ ਉਹਦੀ ਵੀ ਕੋਈ ਇਹਦੇ ਨਾਲ ਨਿੱਜੀ ਦੁਸ਼ਮਣੀ ਨਹੀਂ। ਉਹਦਾ ਇਹਦੇ ਨਾਲ ਕੀ ਰੌਲਾ? ਉਹ ਕਮੇਡੀਅਨ ਬੰਦਾ ਸੀ, ਹੋ ਸਕਦਾ ਸਭ ਤੋਂ ਵੱਧ ਉਹਦੀਆਂ ਕੈਸਟਾਂ ਮਜੀਠੇ ਮਜੀਠੇ ਕਹਿੰਦੇ ਸੁਣੀਆਂ ਹੋਣ, ਖਰੀਦੀਆਂ ਹੋਣ। ਉਹ ਲੋਕਾਂ ਨਾਲ ਵਾਅਦੇ ਕਰਕੇ ਆਇਆ, ਉਹਦੇ ਕੋਲ ਲੋਕ ਜਾ ਕੇ ਪਿੱਟਦੇ ਐ ਮਾਲਵੇ ਦੇ, ਮਾਝੇ ਦੇ, ਦੁਆਬੇ ਦੇ ਵੀ ਭਾਈ ਇਸ ਬੰਦੇ ਨੇ ਘਰਾਂ ਦੇ ਘਰ ਬਰਬਾਦ ਕਰਤੇ। ਮਾਨ ਸਾਹਿਬ, ਤੁਸੀਂ ਜਿਹੜਾ ਹੈਗਾ ਮੈਨੀਫੈਸਟੋ ਦੇ ਵਿੱਚ ਵੀ ਕਿਹਾ ਸੀ ਤੇ ਪਬਲਿਕ ਨਾਲ ਵਾਅਦੇ ਕੀਤੇ ਸੀ ਵੀ ਹੁਣ ਉਹਨੂੰ ਸਿਰੇ ਲਾਓ। ਤਾਂ ਜਾ ਕੇ ਹੁਣ ਜਦੋਂ ਪਿੰਡਾਂ 'ਚ ਜਾਂਦਾ, ਉਹਨੇ ਵੋਟਾਂ ਲੈਣੀਆਂ 27 'ਚ, ਲੋਕ ਚੁੰਡੀਆਂ ਵੱਢਦੇ ਐ, ਤੇ ਫਿਰ ਭਾਈ ਉਹ ਕੁਛ ਨਾ ਕੁਛ ਤਾਂ ਕਰੂਗਾ ਨਾ। ਦੂਸਰੀ ਗੱਲ, ਲੋਕ ਗੁਰਦਾਸਪੁਰ ਦੇ, ਮਾਝੇ ਦੇ ਲੋਕ ਇਹ ਕਹਿ ਰਹੇ ਹੈ ਕਿ ਭਾਈ ਮਾਝੇ ਦੁਆਬੇ ਦੇ ਲੋਕ ਵੀ ਭਗਵੰਤ ਮਾਨ ਸਿਆਂ 1990-92 ਦੇ ਵਿੱਚ 35-40 ਹਜ਼ਾਰ ਮੁੰਡਾ ਸਾਡਾ ਪੰਜਾਬ ਦਾ ਮਾਰਤਾ, ਕਿਉਂਕਿ ਉਹਦੇ ਵਿੱਚ 25,000 ਪੰਜਾਬ ਦੇ ਮੁੰਡੇ ਮਾਰੇ ਗਏ ਤੇ 10-15 ਹਜ਼ਾਰ ਜਿਹੜਾ ਪੁਲਿਸ ਦੇ ਮੁੰਡੇ ਮਾਰੇ ਗਏ, ਉਹ ਵੀ ਸਾਡੇ ਸੀਗੇ। ਭਾਈ ਨੂੰ ਭਾਈ ਨਾਲ ਲੜਾਇਆ ਗਿਆ, ਚਾਚੇ ਨੂੰ ਭਤੀਜੇ ਨਾਲ ਲੜਾਇਆ ਗਿਆ। ਇਹ ਇੱਕ ਫਾਰਮੂਲਾ ਸੀ ਬੇਅੰਤ ਸਰਕਾਰ ਦੇ ਵਿੱਚ। ਉਹ ਕਹਿੰਦੇ ਵੀ 20 ਸਾਲ ਸਾਡੇ ਜੰਨ ਨਹੀਂ ਚੜ੍ਹੀ ਤੇ ਜਿਹੜੀ ਨਵੀਂ ਪਨੀਰੀ ਜੰਨ ਚੜ੍ਹਨੀ ਸੀ, ਉਹ ਮਜੀਠੀਏ ਨੇ ਸਾਡੇ ਬੱਚੇ ਜਿਹੜੇ ਮਜੀਠੀਏ ਨੇ ਸਾਡੇ ਬੱਚੇ ਬਰਬਾਦ ਕਰਤੇ। ਹੁਣ ਇੱਥੇ ਮੀਡੀਆ ਤੇ ਹੈ, ਸੋਸ਼ਲ ਮੀਡੀਆ ਤੇ ਲੋਕ ਬੋਲੀ ਜਾਂਦੇ ਆ, ਕੁਝ ਇਹਨਾਂ ਦੀਆਂ ਜਿਹੜਾ ਹੈਗਾ ਅਕਾਲੀ ਦਲ ਦਾ, ਕਾਂਗਰਸ ਦਾ ਜਿਹੜਾ IT wing ਹੈ, ਸੈੱਲ ਹੈ, ਉਹ ਪਾ ਰਿਹਾ ਪੋਸਟਾਂ, ਇਹ ਹੈ ਉਹ ਹੈ। ਇਹ ਬੇਤੁਕੀਆਂ ਗੱਲਾਂ ਨੇ। ਚਲੋ ਪਾਰਟੀ ਦੇ ਪ੍ਰਮੋਟਰ ਹੁੰਦੇ ਆ, ਪਾਰਟੀ ਦੇ ਸੇਵਾਦਾਰ ਹੁੰਦੇ ਆ, ਪਾਰਟੀ ਦੇ ਨੁਮਾਇੰਦੇ ਹੁੰਦੇ ਆ, ਪਾਰਟੀ ਦੇ ਆਗੂ ਹੁੰਦੇ ਆ ਤੇ ਪਾਰਟੀ ਦੇ ਅਹਿਲਕਾਰ ਹੁੰਦੇ ਆ। ਡਿਊਟੀ ਬਣਦੀ ਆ ਉਹਦੀ, ਪਾਰਟੀ ਵਾਸਤੇ ਹਰੇਕ ਬੰਦਾ ਕੰਮ ਕਰਦਾ।
ਪਰ ਜਦੋਂ ਭਗਵੰਤ ਮਾਨ ਨੂੰ ਲੋਕ ਜਾ ਕੇ ਕਹਿੰਦੇ ਐ ਵੀ ਆਹ ਕੰਮ ਕਰ, ਉਹਨੇ ਉਹ ਕਰਤਾ, ਤੇ ਉਹਦਾ ਨਿੱਜੀ ਰੌਲਾ ਦੱਸੋ ਮਜੀਠੀਏ ਨਾਲ ਕਾਹਦਾ ਹੈ? ਕੋਈ ਜ਼ਮੀਨ ਉਹਦੀ ਨਹੀਂ, ਪਿੰਡ ਉਹਦਾ ਨਹੀਂ, ਘਰ ਉਹਦਾ ਨਹੀਂ, ਸਾਢੂ ਉਹ ਨਹੀਂ ਵਿਆਹਿਆ, ਉਹ ਨਹੀਂ ਉੱਧਰ, ਇਹ ਉੱਧਰ ਨਹੀਂ ਵਿਆਹਿਆ, ਉਹ ਇੱਧਰ ਨਹੀਂ ਵਿਆਹਿਆ, ਕੋਈ ਚੀਜ਼ ਦਾ ਰੌਲਾ ਹੀ ਨਹੀਂ। ਪਰ ਉਹਨੇ ਵਾਅਦਾ ਜਿਹੜਾ ਲੋਕਾਂ ਨਾਲ ਕਰਿਆ, ਉਹਨੂੰ ਸਿਰੇ ਲਾਉਣ ਦਾ ਫਰਜ਼ ਮੰਨਦਾ ਹੈ। ਕੱਲਾ ਮਜੀਠੀਆ ਕੀ, ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਬਾਰ-ਬਾਰ ਹੁਣ ਅਸੀਂ ਵੀਡੀਓ ਪਾਉਣੇ ਤਾਂ ਅਗਲਾ ਕਹਿੰਦਾ ਯਾਰ ਉਸੇ ਦੀ ਗੱਲ ਕਰਦੇ, ਉਸੇ ਨੂੰ ਟਾਰਗੇਟ ਕਰਦੇ ਆ ਮਜੀਠੀਏ ਨੂੰ। ਪਰ ਜਿਹੜੀ ਨਵੀਂ ਅਪਡੇਟ ਰੋਜ਼ ਮਿਲਦੀ ਹੈ, ਆਪਾਂ ਉਹ ਤੇ ਗੱਲ ਕਰਦੇ ਆ। ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਹੱਥ ਪੈਰ ਜੋੜ ਕੇ ਬੇਨਤੀ ਕਰਦਾ ਹਾਂ ਵੀ ਹੁਣ ਇੱਕ ਵੱਡੀ ਮੱਛੀ ਹੋਰ ਫੜ, ਲੋਕਾਂ ਦਾ ਧਿਆਨ ਬਦਲੇ। ਤਾਂ ਹੁਣ ਖੁੱਡੇ ਲਾਈਨ ਲਾਤਾ, ਇਹਦਾ ਕੱਲ੍ਹ ਨੂੰ ਰਿਮਾਂਡ ਖਤਮ ਹੋ ਜਾਣਾ 2 ਤਰੀਕ ਨੂੰ। ਜੇ ਹੋਰ ਲੈਣਾ ਵਿਜੀਲੈਂਸ ਦੀ, ਉਹ ਤਾਂ ਅੱਗੇ ਪੁੱਛਗਿੱਛ ਹੈ, ਆਫੀਸ਼ੀਅਲ ਸੀਕ੍ਰੇਟ ਗੱਲ ਹੈ ਔਰ ਅਦਾਲਤ ਦੀ ਮਰਜ਼ੀ ਹੈ ਦੇਵੇ ਨਾ ਦੇਵੇ। ਜੇ ਦੇ ਵੀ ਦਿੱਤਾ 2-4 ਦਿਨ ਦਾ, ਫੇਰ ਵੀ ਉਹਨੂੰ ਜੁਡੀਸ਼ੀਅਲ ਭੇਜਣਾ ਹੈ। ਪਰ ਇਹ ਤਾਂ ਹੁਣ ਸੰਭ ਗਿਆ, ਇਹ ਤਾਂ ਹੁਣ ਪ੍ਰਬੰਧ ਹੋ ਗਿਆ ਦਾ, ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ ਹੀ ਭੇਜਣਾ। ਤੇ ਉਧਰ ਗਾਹਾਂ ਭਗਵਾਨ ਜਿਹੜਾ ਹੈਗਾ ਅੰਮ੍ਰਿਤਪਾਲ ਨਾਲ ਪੰਗਾ ਪਾਈ ਬੈਠਾ, ਬਿਨਾਂ ਮਤਲਬ ਤੋਂ ਲੜਾਈ ਮੁੱਲ ਲਈ ਬੈਠਾ। ਉਹਨੇ ਕੁਝ ਕਿਹਾ ਨਹੀਂ, ਕਤਰਿਆ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਨਾ ਉਹ ਇਹਦੇ ਹੱਕ 'ਚ ਜਾਂ ਖਿਲਾਫ ਵੋਟਾਂ 'ਚ ਖੜਾ ਹੋਇਆ। ਹੁਣ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਭਾਈ cm ਸਾਹਿਬ, ਵੱਡੀ ਮੱਛੀ ਹੁਣ ਹੋਰ ਫੜ, ਪ੍ਰਤਾਪ ਬਾਜਵੇ ਵਰਗੇ ਦੀ ਬਾਂਹ ਨੂੰ ਵਟਾ ਦੇ, ਰਾਜਾ ਵੜਿੰਗ ਹੈ, ਚੰਨੀ ਹੈ, ਪ੍ਰਗਟ ਸਿੰਘ ਹੈ, 7-8 ਨੇ, ਇਹਨਾਂ ਦੇ ਵਿੱਚੋਂ ਇੱਕ ਅੱਧੇ ਨੂੰ ਮਾੜਾ ਮੋਟਾ ਦਵਾਈ ਬੂਟੀ ਦੇ, ਹਲਚਲ ਪੈਦਾ ਕਰਿਆ ਕਰ। ਜੇ 2027 ਦੇ ਵਿੱਚ ਵੋਟਾਂ ਲੈਣੀਆਂ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਲੋਕਾਂ ਦਾ ਲਾਂਭਾ ਲਾਹ ਦੇ, ਨਾਲੇ ਲੋਕ ਖੁਸ਼, ਤੇ ਨਾਲੇ ਆਹ ਜੇਠ ਦੀ ਝਿੜਕੀ ਤੇ ਭਾਦੋਂ ਦੀ ਤਿੜਕੀ ਕਹਿੰਦੇ ਹੁੰਦੇ ਆ, ਸਿਰੇ ਮਸਾਂ ਲੱਗਦੀ ਹੈ, ਇੱਕ ਕਹਾਵਤ ਜੀ ਸੀ। ਤੇ ਫੜ ਕੇ ਇਹਨਾਂ ਨੂੰ ਹੁਣ ਆਹ ਸਾਉਣ ਜਿਹੜੀ ਹੈਗੀ ਆ, ਹਾੜ੍ਹ ਆ ਗਿਆ ਹੁਣ, ਤੇ ਸਾਉਣ ਤੇ ਭਾਦੋਂ ਇਹ ਚ ਤੁੰਨ ਦੇ, ਜਾਂ ਤਾਂ ਵਿਗੜ ਜਾਣਗੇ ਉੱਥੇ ਇਸ ਗਰਮੀ ਦੇ ਵਿੱਚ, ਤੇ ਜਾਂ ਸਮਝ ਜਾਣਗੇ, ਸੁਧਰ ਜਾਣਗੇ। ਤੇ ਉਮੀਦ ਕਰਦੇ ਆਂ 2-4 ਦਿਨਾਂ ਦੇ ਵਿੱਚ ਮਾਨ ਸਾਹਿਬ ਵੱਡੀ ਮੱਛੀ ਨੂੰ ਆਪਣੇ ਸਾਹਮਣੇ ਲਿਆਉਣਗੇ, ਫੜਨਗੇ ਤੇ ਮੀਡੀਏ ਦਾ, ਸਰਕਾਰ ਦਾ, ਲੋਕਾਂ ਦਾ, ਚੈਨਲਾਂ ਦਾ ਕੇਂਦਰ ਜਿਹੜਾ ਧਿਆਨ ਹੈ ਉਹਨੂੰ ਕੇਂਦਰਿਤ ਕਰਨਗੇ, ਬਦਲਾਉਣਗੇ ਮਜੀਠੀਆ ਵਾਲੀ ਗੱਲ ਤੋਂ। ਤੇ ਇਹ ਅੱਜ ਮਜੀਠੀਆ ਲਿਆਂਦਾ ਗਿਆ ਹੈ, ਬਿਕਰਮ ਮਜੀਠੀਆ। ਤੇ ਉਮੀਦ ਕਰਦੇ ਆਂ ਵੀ ਜਿਹੜੀਆਂ ਜਾਣਕਾਰੀਆਂ ਸਾਨੂੰ ਪ੍ਰਾਪਤ ਹੋਈਆਂ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਇਹਨੂੰ ਡਿਬਰੂਗੜ੍ਹ ਦਾ ਪ੍ਰਬੰਧ ਕਰ ਰਹੇ ਹੈ। ਤੇ ਡਿਬਰੂਗੜ੍ਹ ਦਾ ਨਾਂ ਸੁਣ ਕੇ ਚੀਕਾਂ ਮਾਰਦਾ, ਉਹ ਕਹਿੰਦਾ ਉੱਥੇ ਤਾਂ ਜੀ ਕਹਿੰਦੇ ਕਈ ਕਈ ਸਾਲ ਬੰਦੇ ਮੁੜਦੇ ਹੀ ਨਹੀਂ। ਤੇ ਜਿਹੜੇ ਮਜੀਠੀਆ ਸਾਹਿਬ ਤੇਰੇ ਬੰਦੇ ਤੋਰੇ ਹੋਏ ਐ, ਧਰਮਰਾਜ ਕੋਲ ਕਿਤੇ ਵੀ ਨਹੀਂ ਮੁੜਨੇ, ਤੂੰ ਤਾਂ 5-7 ਸਾਲਾਂ ਨੂੰ ਆ ਜਾਏਗਾ। ਸੋ ਇਸ ਕਰਕੇ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਵੀ ਭਗਵੰਤ ਮਾਨ cm ਸਾਹਿਬ ਆਉਂਦਾ ਹੈ ਤਾਂ ਉਹਨੂੰ ਕਹੋ ਭਾਈ ਵੀ ਵੱਡੀ ਮੱਛੀ ਮਾੜੀ ਜਿਹੀ ਫੜ, ਵਿਕਾਸ ਵਕੂਸ ਤਾਂ ਹੁੰਦੀ ਰਹਿੰਦੇ ਜੋ 70 ਸਾਲਾਂ 'ਚ ਜੇ 60% ਹੋਇਆ, 10% ਹੋਰ ਕਰ ਦੇਣਗੇ, 60 ਤੇ 10 70% ਹੋ ਗਿਆ 70 ਸਾਲਾਂ 'ਚ, ਤੇ ਜੇ 10-20% ਰਹਿ ਜੂਗਾ ਕੋਈ ਗੱਲ ਨਹੀਂ, ਨੈਕਸਟ ਟਾਈਮ ਫੇਰ ਹੋ ਜੂਗਾ। ਪਰ ਜਿਹੜੇ ਆਹ ਪੜਾਕੇ ਸੁਣਨ ਨੂੰ ਮਿਲਦੇ ਆ ਪੈਂਦੇ ਆ, ਇਹਦੇ ਵਰਗਾ ਨਜ਼ਾਰਾ ਆਉਂਦਾ ਨਹੀਂ। ਉਮੀਦ ਕਰਦੇ ਆ ਨਵੀਂ ਮੱਛੀ ਕੱਲ੍ਹ ਨੂੰ ਜਾਂ ਪਰਸੋਂ 2 ਦਿਨਾਂ ਦੇ ਵਿੱਚ ਸਰਕਾਰ ਫੜੂਗੀ, ਹੈਗੀ ਆ ਧਿਆਨ 'ਚ। ਕਹਿੰਦੇ ਐ ਅਸਲ ਵਿੱਚ ਅੱਖ ਵੱਡੀ ਸੁਖਪਾਲ ਸਿੰਘ ਖਹਿਰੇ ਤੇ ਹੈ। ਉਮੀਦ ਹੈ ਕਿ ਆਸਰਾ ਹੀ ਹੈ, ਸੂਤਰਾਂ ਤੋਂ ਪਤਾ ਲੱਗਿਆ, ਪਰ ਵੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ। ਤੇ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।